ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ Crime story ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ Crime story ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਨਾ, ਤੁਹਾਡਾ ਲੂੰ ਕੰਡਾ ਖੜਾ ਹੋ ਜਾਊਗਾ। ਗੁੱਸਾ ਇੱਕ ਐਸੀ ਚੀਜ਼ ਹੈ, ਜੇ ਤਾਂ ਬੰਦੇ ਨੇ ਇਹਦੇ ਉੱਤੇ ਕਾਬੂ ਪਾ ਲਿਆ ਤਾਂ ਬੰਦਾ ਦੁਨੀਆ ਦਾ ਸਭ ਤੋਂ ਤਾਕਤਵਰ ਬੰਦਾ ਬਣ ਜਾਂਦਾ, ਪਰ ਜੇਕਰ ਗੁੱਸੇ ਦੇ ਉੱਤੇ ਕਾਬੂ ਨਾ ਪਾਇਆ ਜਾਵੇ ਤਾਂ ਉਹ ਬੰਦਾ ਦੁਨੀਆ ਦਾ ਸਭ ਤੋਂ ਵੱਡਾ ਕ੍ਰਿਮੀਨਲ ਵੀ ਬਣ ਜਾਂਦਾ। ਅੱਜ ਦੀ ਜਿਹੜੀ ਸੱਚੀ ਸਟੋਰੀ ਹੈ, ਇਸੇ ਦੇ ਆਧਾਰ 'ਤੇ ਹੈ। ਇੱਕ ਗੁੱਸੇ ਦੇ ਵਿੱਚ ਆਏ ਸਾਬਕਾ ਫੌਜੀ ਨੇ ਕਿਵੇਂ ਆਪਣੇ ਘਰਵਾਲੀ ਨੂੰ ਮੌਤ ਦੇ ਘਾਟ ਉਤਾਰਿਆ, ਇੰਨੀ ਭਿਆਨਕ ਤੇ ਦਰਦਨਾਕ ਮੌਤ ਦਿੱਤੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕੋਈ ਬੰਦਾ ਇਸ ਤਰੀਕੇ ਨਾਲ ਵੀ ਕਰ ਸਕਦਾ। ਦੋਸਤੋ, ਇਹ ਸੱਚੀ ਘਟਨਾ ਤੇਲੰਗਾਨਾ ਦੇ ਹੈਦਰਾਬਾਦ ਦੀ ਹੈ, ਰੰਗਾਰੈਡੀ ਜ਼ਿਲ੍ਹੇ ਦੀ ਹੈ, ਜਿੱਥੋਂ ਦਾ ਰਹਿਣ ਵਾਲਾ ਗੁਰੂ ਮੂਰਤੀ, ਜਿਸ ਦਾ ਕਿ ਤਕਰੀਬਨ 13 ਸਾਲ ਪਹਿਲਾਂ ਵੈਂਕਟ ਮਾਧਵੀ ਦੇ ਨਾਲ ਵਿਆਹ ਹੋਇਆ ਸੀਗਾ। ਗੁਰੂ ਮਾਧਵੀ ਦੇ ਦੋ ਛੋਟੇ ਛੋਟੇ ਬੱਚੇ ਵੀ ਸਨ। ਘਰ ਵਾਲੀ ਨਾਲ ਝਗੜਾ ਹੁੰਦਾ ਰਹਿੰਦਾ ਸੀਗਾ ਤੇ ਇੱਕ ਦਿਨ ਝਗੜਾ ਬਹੁਤ ਜ਼ਿਆਦਾ ਵੱਧ ਜਾਂਦਾ, ਤਾਂ ਉਸ ਤੋਂ ਬਾਅਦ ਗੁਰੂ ਮੂਰਤੀ ਆਪਣੀ ਪਤਨੀ ਦਾ ਕਤਲ ਕਰ ਦਿੰਦਾ। ਕਤਲ ਕਰਨ ਤੋਂ ਬਾਅਦ ਉਹ ਉਸਦੇ ਟੁਕੜੇ ਟੁਕੜੇ ਕਰ ਦਿੰਦਾ, ਛੋਟੇ ਛੋਟੇ ਟੁਕੜੇ ਕਰਦਾ। ਉਸ ਤੋਂ ਬਾਅਦ ਉਹ ਉਹਨਾਂ ਟੁਕੜਿਆਂ ਨੂੰ ਪ੍ਰੈਸ਼ਰ ਕੁੱਕਰ ਦੇ ਵਿੱਚ ਉਬਾਲਦਾ ਹੈ। ਤੁਸੀਂ ਦੇਖੋ ਵੀ ਕਿੰਨੀ ਖਤਰਨਾਕ ਤੇ ਕਿੰਨੀ ਦਰਦਨਾਕ ਮੌਤ ਦਿੱਤੀ ਹੈ ਉਸ ਔਰਤ ਨੂੰ। ਇੰਨਾ ਹੀ ਨਹੀਂ ਤਾਂ ਉਸ ਤੋਂ ਬਾਅਦ ਉਹ ਉਹਨਾਂ ਟੁਕੜਿਆਂ ਨੂੰ ਅੱਗ ਦੇ ਵਿੱਚ ਪਕਾਉਂਦਾ ਵੀ ਹੈ। ਤਾਂ ਛੋਟੇ ਛੋਟੇ ਟੁਕੜੇ ਕਰਕੇ ਜਿੰਨੇ ਵੀ ਉਸਦੇ ਅੰਗ ਹੁੰਦੇ ਨੇ, ਤਾਂ ਉਹਨਾਂ ਨੂੰ ਉਹ ਇੱਕ ਬੋਰੀ ਦੇ ਵਿੱਚ ਇਕੱਠੇ ਕਰ ਲੈਂਦਾ। ਬੋਰੀ ਦੇ ਵਿੱਚ ਇਕੱਠੇ ਕਰਕੇ ਉਹ ਆਪਣੇ ਸ਼ਹਿਰ ਦੇ ਵਿੱਚ ਪੈਂਦੇ ਚੰਦਾ ਨਾਂ ਦੀ ਝੀਲ ਦੇ ਵਿੱਚ ਸੁੱਟ ਦਿੰਦਾ। ਤਾਂ ਉਸ ਤੋਂ ਬਾਅਦ ਇੱਕ ਹਫ਼ਤਾ ਬੀਤ ਜਾਂਦਾ, ਤਾਂ ਉਸਦੇ ਕਿਸੇ ਨੂੰ ਉੱਘ ਸੁੱਘ ਨਹੀਂ ਹੁੰਦੀ। ਤਾਂ 13 ਜਨਵਰੀ ਨੂੰ ਵੈਂਕਟ ਮਾਧਵੀ ਦਾ ਪਰਿਵਾਰ ਪੁਲਿਸ ਕੋਲ ਇੱਕ ਰਿਪੋਰਟ ਦਰਜ ਕਰਵਾਉਂਦਾ ਕਿ ਸਾਡੀ ਬੇਟੀ ਗੁੰਮ ਹੋ ਗਈ ਆ। ਤਾਂ ਉਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਕਰਨਾ ਸ਼ੁਰੂ ਕਰ ਦਿੰਦੀ ਆ ਤੇ ਜਦੋਂ ਉਹਨਾਂ ਦੀ ਸ਼ੱਕ ਦੀ ਸੂਈ ਗੁਰੂ ਮੂਰਤੀ ਉੱਤੇ ਜਾਂਦੀ ਆ, ਤਾਂ ਉਹ ਗੁਰੂ ਮੂਰਤੀ ਨੂੰ ਗ੍ਰਿਫਤਾਰ ਕਰ ਲੈਂਦੀ ਆ। ਤਾਂ ਸਖਤੀ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਗੁਰੂ ਮੂਰਤੀ ਮੰਨਦਾ ਕਿ ਮੈਂ ਆਪਣੀ ਪਤਨੀ ਵੈਂਕਟ ਮਾਧਵੀ ਦਾ ਕਤਲ ਕੀਤਾ। ਉਹਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਸਾਡੇ ਆਪਸ ਦੇ ਵਿੱਚ ਲੜਾਈ ਹੁੰਦੀ ਰਹਿੰਦੀ ਸੀ। ਤਾਂ ਉਹਨੇ ਦੱਸਿਆ ਕਿ ਮੈਂ ਆਪਣੀ ਪਤਨੀ ਨੂੰ ਵੱਢ ਕੇ ਉਸ ਤੋਂ ਬਾਅਦ ਉਸਦੇ ਟੁਕੜੇ ਟੁਕੜੇ ਕਰਕੇ ਪਰੈਸਰ ਕੂਕਰ ਦੇ ਵਿੱਚ ਉਬਾਲ ਕੇ ਤਾਂ ਉਸ ਨੂੰ ਝੀਲ ਦੇ ਵਿੱਚ ਸੁੱਟ ਦਿੱਤਾ। ਦੋਸਤੋ, ਉਸ ਤੋਂ ਬਾਅਦ ਪੁਲਿਸ ਮਾਧਵੀ ਦੀ ਲਾਸ਼ ਨੂੰ ਲੱਭਣ ਵਾਸਤੇ ਝੀਲ ਦੇ ਵਿੱਚ ਵੀ ਮੁਹਿੰਮ ਚਲਾਉਂਦੀ ਆ, ਪਰ ਉਹ ਜਿਹੜੀ ਲਾਸ਼ ਆ ਨਹੀਂ ਮਿਲਦੀ, ਕਿਉਂਕਿ ਉਹਦਾ ਕਾਰਨ ਇਹ ਆ, ਗੁਰੂਮੂਰਤੀ ਨੇ ਛੋਟੇ ਛੋਟੇ ਕਰਕੇ ਟੁਕੜੇ ਨਹਿਰ ਦੇ ਵਿੱਚ ਸੁੱਟੇ ਸੀ, ਹੋ ਸਕਦਾ ਉਸ ਨੂੰ ਮੱਛੀਆਂ ਵਗੈਰਾ ਖਾ ਗਈਆਂ ਹੋਣ। ਗੁਰੂਮੂਰਤੀ ਫੌਜ ਦੇ ਵਿੱਚੋਂ ਸੇਵਾ ਨਿਭਾਉਣ ਤੋਂ ਬਾਅਦ ਹੁਣ ਉਹ ਇੱਕ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀਗਾ ਅਤੇ ਗੁੱਸੇ ਦੇ ਵਿੱਚ ਆ ਕੇ ਉਸਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਸੋ ਦੋਸਤੋ, ਗੁਰੂਮੂਰਤੀ ਨੇ ਬਹੁਤ ਹੀ ਘਟੀਆ ਕੰਮ ਕੀਤਾ। ਹੁਣ ਪੁਲਿਸ ਨੇ ਉਹਦੇ ਉੱਤੇ ਮੁਕੱਦਮਾ ਦਰਜ ਕਰਕੇ ਉਸ ਦੀ ਗ੍ਰਿਫਤਾਰੀ ਕਰ ਲਈ ਆ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ ਤੇ ਮਿਲਦੇ ਹਾਂ ਆਪਾਂ ਕਿਸੇ ਨਵੀਂ Crime story ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।